ਹੈਰੀ ਪੁੱਤ, ਤੂੰ ਹਜੇ ਤਿਆਰ ਨਹੀਂ ਹੋਇਆ?
ਹਾਂਜੀ, ਬਸ ਹੋ ਗਈ।
ਹਜੇ ਨਾ ਗੈਰੀ ਉੱਠਿਆ, ਠਾ ਲਓ।
ਬਸ ਠਾਲ ਦੇਣਾ।
ਜਾਣਾ ਨਹੀਂ ਤੁਸੀਂ?
ਨਾ, ਠਾਲ ਦੇਣਾ ਜੀ।
ਸ਼ਾਪਿੰਗ, ਚੰਡੀਗੜ੍ਹ ਸ਼ਾਪਿੰਗ ਕਰਨ ਜਾਣਾ ਤੁਸੀਂ, ਲੇਟ ਹੋ ਜਾਓਗੇ ਫਿਰ।
ਗੈਰੀ ਓਏ।
ਜਲਦੀ ਚੱਲੋ।
ਯਾਰ ਜਲਦੀ ਨਾ, ਤੈਨੂੰ ਕਿੰਨੇ ਵਾਰ ਕਹਿ ਨੂੰ ਲਾ ਕੇ ਨਾ ਪਿਆ ਕਰ, ਰੱਖ ਦਿਆ ਕਰ।
ਅਰੇ ਕੁਝ ਨਹੀਂ ਹੁੰਦਾ।
ਉਹ ਨਹੀਂ ਸੁਣਦਾ। ਚੱਲ ਛੇਤੀ ਤਿਆਰ ਹੋ, ਚਾਰਜਰ ਨੂੰ ਨਹੀਂ ਫੋਨ ਲਾਇਆ ਹਜੇ ਤੱਕ।
ਹੋ ਗਿਆ।
ਕੋਈ ਕੰਮ ਤਾਂ ਕਰ ਲਿਆ ਕਰ ਯਾਰ।
ਓਏ।
ਹਾਂ ਬਾਪੂ।
ਪਾਣੀ ਦਾ ਗਲਾਸ ਲਿਆ ਯਾਰ ਪੀਏ।
ਲਿਆਨਾ। ਬਾਪੂ, ਮੇਰੀ ਫੀਸ ਦਾ ਇੰਤਜ਼ਾਮ ਕਰ ਦੂੰਗਾ।
ਉਹ ਯਾਰ, ਮੈਂ ਤਾਂ ਰੋਜ਼ ਕਹਿਣਾ ਲੰਬੜਦਾਰ ਨੂੰ ਵੀ ਫੀਸ ਦੇ ਦੇ, ਮੇਰੇ ਪੁੱਤ ਦੀ ਫੀਸ ਭਰਨੀ ਆ। ਤਿੰਨ ਚਾਰ ਦਿਨ ਹੋ ਗਏ, ਟਾਲੇ ਲਾਈ ਜਾਂਦਾ ਉਹ।
ਨਹੀਂ ਤਾਂ ਮੇਰਾ ਨਾਮ ਕੱਟ ਦੇਣਗੇ ਸਕੂਲ ਚੋਂ।
ਚੱਲ ਪੁੱਤ, ਕਰਦਾ ਕੋਈ ਜੁਗਾੜ। ਕਹਿਣਾ ਫੇਰ ਲੰਬੜਦਾਰ ਨੂੰ ਯਾਰ, ਹੁਣ ਕੰਮ ਤੇ ਜਾਊਂਗਾ, ਵੀ ਲੰਬੜਦਾਰ ਜੀ, ਕਰੋ ਸਾਡਾ ਕੋਈ ਹਿੱਲਾ, ਫੀਸ ਦੇ ਦਿਓ, ਭਰਨੀ ਆ ਮੁੰਡੇ ਦੀ। ਚੱਲ ਕੋਈ ਨਾ ਪੁੱਤ, ਅੱਜ ਦਾ ਦਿਨ ਹੋਰ ਸਾਰਾ ਔਖਾ ਸੌਖਾ।
ਠੀਕ ਆ ਬਾਪੂ।
ਹੋਰ ਆਪਣੀ ਉਹ ਪਟਿਆਲੇ ਵਾਲੀ ਫੈਕਟਰੀ ਦਾ ਕੰਮ ਵਧੀਆ ਚੱਲੀ ਜਾਂਦਾ? ਅੱਛਾ, ਮੈਂ ਨਾ ਦੋ ਕੁ ਦਿਨ ਹਜੇ ਆ ਨਹੀਂ ਸਕਦਾ ਹੈਗਾ, ਤੂੰ ਸਾਰਾ ਸੰਭਾਲ ਲਈ ਕੰਮ ਆਪਣਾ। ਹਾਂ, ਚੱਲ ਠੀਕ ਆ ਫਿਰ।
ਡੈਡੀ, ਕੈਸ਼ ਹੀ?
ਕੈਸ਼ ਪੁੱਤ ਮੈਂ ਗੈਰੀ ਦੇ ਅਕਾਊਂਟ 'ਚ ਟ੍ਰਾਂਸਫਰ ਕਰਤਾ ਦੀ ਕੱਲ ਪੰਜਾਹ ਹਜ਼ਾਰ ਰੁਪਏ ਸ਼ਾਮ ਨੂੰ।
ਠੀਕ ਹੈ ਜੀ।
ਹਾਂ, ਜੇ ਲੋੜ ਪਈ ਤਾਂ ਫੋਨ ਮਾਰ ਦੇ, ਹੋਰ ਕਰ ਦੂੰਗਾ।
ਠੀਕ ਹੈ, ਏਟੀਐਮ ਕਾਰਡ ਪਾ ਲਿਆ ਤੈਨੇ ਸਾਰਾ ਕੁਛ?
ਹਾਂ ਹਾਂ, ਪਾ ਲਿਆ।
ਠੀਕ ਆ। ਉਹ ਡੈਡੀ, ਅਸੀਂ ਨਾ ਮਾੜਾ ਲੇਟ ਹੋ ਜਾਂਗੇ।
ਜਲਦੀ ਆਇਓ ਪੁੱਤ।
ਠੀਕ ਹੈ ਜੀ, ਮਾੜਾ।
ਅੱਜ ਕੱਲ ਟਾਈਮ ਮਾੜਾ ਹੈ।
ਠੀਕ ਆ।
ਅੱਜ ਤਾਂ ਮਲੀਨ ਵੀ ਨਹੀਂ ਦਿਖਦਾ, ਦਸ ਵੱਜ ਗਏ। ਅੱਗੇ ਤਾਂ ਚਾਹ ਨੂੰ ਹਾਕ ਮਾਰੇ ਦਿੰਦਾ, ਅੱਜ ਤਾਂ ਚਾਹ ਤੋਂ ਵੀ ਮਰ ਗਏ ਮਿੱਤਰਾਂ। ਕੰਮ ਕਰੀ ਜਾਓ, ਗਰੀਬ ਦੀ ਜ਼ਿੰਦਗੀ 'ਚ ਤਾਂ ਇਹੀ ਦੁੱਖ ਨੇ।